ਅੱਜ ਦੀ ਡਿਊਟੀ ਸੀ ਬਾਈ ਜੀ ਆਪਣੇ ਕੋਲ ਫਗਵਾੜੇ ਦੀ। ਤਿਆਰ ਸ਼ਿਆਰ ਹੋ ਗਿਆ, ਆਪਾਂ ਘਰੋਂ ਨਿਕਲ ਪਏ ਸਵਾਰੀ ਚੱਕਣ ਲਈ।
ਲੋ ਵੀ ਮਿੱਤਰੋ, ਘਰੋਂ ਨਿਕਲ ਪਏ ਆ ਸਵਾਰੀ ਚੱਕਣ ਲਈ। ਅੱਜ ਦੀ ਸਵਾਰੀ ਚੱਕਣੀ ਆ ਆਪਾਂ ਬੀਆਰਐਸ ਨਗਰ ਤੋਂ ਤੇ ਅੱਜ ਦਾ ਟ੍ਰਿਪ ਹੈਗਾ ਵਾ ਆਪਣੇ ਕੋਲ ਫਗਵਾੜੇ ਦਾ।
ਦਸਾਂ ਮਿੰਟਾਂ 'ਚ ਪਹੁੰਚ ਗਏ ਆਪਾਂ ਸਵਾਰੀ ਦੇ ਘਰ ਦੇ ਬਾਹਰ ਤੇ ਜਾ ਕੇ ਲਾਇਆ ਸਵਾਰੀ ਨੂੰ ਫੋਨ। ਆਹ ਫੁੱਲ ਦੋਸਤੋ ਬੜੇ ਘੈਂਟ ਲੱਗੇ ਹੋਏ ਸੀਗੇ, ਜੇ ਕਿਸੇ ਨੂੰ ਇਹਨਾਂ ਦਾ ਨਾਮ ਪਤਾ ਤਾਂ ਦੱਸਿਓ ਜਰੂਰ। ਫਿਰ ਗੱਡੀ 'ਚ ਸਮਾਨ ਸਮੂਨ ਰਖਾਇਆ ਤੇ ਪਾ ਤੇ ਚੱਲੇ ਆਪਾਂ ਫਗਵਾੜੇ ਨੂੰ। ਲਾਡੋਵਾਲ ਪੰਜਾਬ ਦਾ ਸਭ ਤੋਂ ਲੋਟੂ ਟੋਲ ਪਲਾਜ਼ੇ ਉੱਤੇ ਪਹੁੰਚ ਗਏ ਆਪਾਂ। ਕੈਮਰਾ ਕਰ ਲਿਆ ਔਨ, ਮੈਂ ਕਿਹਾ ਕਿਤੇ ਫੇਰ ਨਾ ਇਹ ਠੱਗੀ ਮਾਰਨ ਲੋ ਬੈਲੈਂਸ ਵਾਲੀ। ਸਕੈਨਰ ਇਹਨਾਂ ਦਾ ਬਾਈ ਜੀ ਫੇਰ ਨਹੀਂ ਚੱਲ ਰਿਹਾ। ਫਿਰ ਆ ਮੁੰਡੇ ਨੂੰ ਬੁਲਾਇਆ ਤੇ ਇਹਨੇ ਮੈਨੂਅਲੀ ਫਾਸਟੈਗ ਸਕੈਨ ਕੀਤਾ। ਪੰਜ ਸੱਤ ਮਿੰਟ ਖੜਾ ਕੇ ਤੇ ਫੇਰ ਇਹਨਾਂ ਨੇ ਬੈਰੀਅਰ ਚੱਕ ਹੀ ਦਿੱਤਾ। ਐਤਕੀ ਲੋ ਬੈਲੈਂਸ ਵਾਲੀ ਠੱਗੀ ਤੇ ਨਹੀਂ ਵੱਜੀ, ਐਤਕੀ ਨਵੀਂ ਤਰ੍ਹਾਂ ਦੀ ਠੱਗੀ ਇਹਨਾਂ ਨੇ ਮਾਰੀ ਹੈ ਦੋਸਤੋ, ਉਹ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਫਗਵਾੜੇ ਪਹੁੰਚ ਕੇ ਸਵਾਰੀ ਨੂੰ ਕੀਤਾ ਡ੍ਰੌਪ ਤੇ ਖਾਦੇ ਆਪਣੇ ਸੈਂਡਵਿਚ, ਜੋ ਕਿ ਆਪਾਂ ਘਰੋਂ ਹੀ ਲੈ ਗਏ ਸੀਗੇ। ਸੈਂਡਵਿਚ ਖਾ ਕੇ ਪਾ ਤੇ ਚੱਲੇ ਆਪਾਂ ਲੁਧਿਆਣੇ ਨੂੰ। ਫਿਰ ਆਪਾਂ ਪਹੁੰਚੇ ਲਾਡੋਵਾਲ ਟੋਲ ਪਲਾਜ਼ੇ ਉੱਤੇ। ਐਤਕੀ ਦੋਸਤੋ ਇਹਨਾਂ ਨੇ ਠੱਗੀ ਕਿਸ ਤਰ੍ਹਾਂ ਮਾਰੀ ਆ, ਉਹ ਤੁਹਾਨੂੰ ਦੱਸਦੇ ਹਾਂ। ਲਾਡੋਵਾਲ ਟੋਲ ਦਾ ਰੇਟ ਦੋਸਤੋ ਸਿੰਗਲ ਜਰਨੀ ਦੋ ਸੌ ਵੀਹ ਤੇ ਅਪ ਡਾਊਨ ਤਿੰਨ ਸੌ ਤੀਹ ਰੁਪਏ ਆ। ਸ਼ਾਮੀ ਛੇ ਵੱਜ ਕੇ ਤਿੰਨ ਮਿੰਟ ਤੇ ਆਪਾਂ ਲਾਡੋਵਾਲ ਟੋਲ ਤੋਂ ਨਿਕਲੇ ਆ। ਇਹਨਾਂ ਨੇ ਸਿੰਗਲ ਜਰਨੀ ਦੋ ਸੌ ਵੀਹ ਰੁਪਏ ਕੱਟ ਲਏ, ਠੀਕ ਹੈ। ਡੇਟ ਨੋਟ ਕਰ ਲਓ, ਚੌਵੀ ਤਿੰਨ ਦੋ ਹਜ਼ਾਰ ਪੱਚੀ। ਸਾਢੇ ਸੱਤ ਵਜੇ ਆਪਾਂ ਦੁਬਾਰਾ ਲਾਡੋਵਾਲ ਟੋਲ ਕ੍ਰੋਸ ਕੀਤਾ, ਇਹਨਾਂ ਨੇ ਫਿਰ ਦੋ ਸੌ ਵੀਹ ਰੁਪਏ ਕੱਟ ਲਏ ਦੋਸਤੋ। ਡੇਟ ਨੋਟ ਕਰ ਲਓ, ਚੌਵੀ ਤਿੰਨ ਦੋ ਹਜ਼ਾਰ ਪੱਚੀ। ਇਹਦਾ ਨਿਰੀ ਲੁੱਟ ਆ ਦੋਸਤੋ। ਅਸਲ ਦੇ ਵਿੱਚ ਇਹਦਾ ਰੇਟ ਹੈਗਾ ਵਾ ਸਿੰਗਲ ਜਰਨੀ ਦਾ ਦੋ ਸੌ ਵੀਹ, ਅਪ ਡਾਊਨ ਦਾ ਤਿੰਨ ਸੌ ਤੀਹ।